ਸਵਾਗਤ ਹੈ ਦੋਸਤੋ ਤੁਹਾਡਾ SEWAK DSW ਪੇਜ ਦੇ ਉੱਤੇ। ਅੱਜ ਆਪਾਂ ਤੁਹਾਡੇ ਵਾਸਤੇ ਹੀਰੇ ਵਰਗੀ ਕਾਰ ਲੈ ਕੇ ਆਏਂਗੇ, ਜਿਹਨੂੰ ਆਪਾਂ ਨਗੀਨਾ ਕਹਿ ਦਿੰਦੇ ਨਾ, ਉਹ ਕਾਰ ਲੈ ਕੇ ਆਏਂਗੇ। ਫਰੰਟ ਤੋਂ ਲੈ ਕੇ ਸਾਰੇ ਸ਼ੀਸ਼ਿਆਂ ਤੋਂ ਲੈ ਕੇ ਸਾਰੀ ਗੱਡੀ ਆਲਮੋਸਟ ਓਰੀਜਨਲ ਪੇਂਟ ਦੀ ਕਾਰ ਹੈਗੀ। ਜੇਕਰ ਸ਼ੀਸ਼ਿਆਂ ਦੀ ਗੱਲ ਕਰੀਏ, ਸਾਰੇ ਸ਼ੀਸ਼ੇ ਓਰੀਜਨਲ ਨੇ ਕਾਰ ਦੇ, ਇੱਕ ਨਟ ਤੱਕ ਨਹੀਂ ਗੱਡੀ ਦਾ ਚੇਂਜ ਹੈਗਾ। ਸਾਰਿਆਂ ਨਾਲੋਂ ਪਹਿਲਾਂ ਆਪਾਂ ਗੱਡੀ ਦਾ ਬੈਕਗਰਾਉਂਡ ਦਿਖਾ ਦਿੰਦੇ ਹੈਗੇ ਤੁਹਾਨੂੰ ਚਾਰੇ ਪਾਸਿਓਂ। ਗੱਡੀ ਦਾ ਕਿਸੇ ਪਾਸੇ ਰੀਪੇਂਟ ਨਹੀਂ ਹੈਗਾ, ਬੰਪਰ ਤੋਂ ਲੈ ਕੇ ਬੰਪਰ ਤੱਕ ਆਲਮੋਸਟ ਸਾਰੀ ਕਾਰ ਓਰੀਜਨਲ ਹੈਗੀ। ਦੋਸਤੋ, ਗੱਲ ਕਰ ਲਈਏ ਮਾਡਲ ਦੀ, 2016 ਮਾਡਲ ਦੀ ਕਾਰ ਹੈਗੀ, ਪਹਿਲੇ ਨਾਂ ਦੀ ਕਾਰ ਹੈਗੀ ਦੋਸਤੋ। 2016, ਪਹਿਲੇ ਨਾਂ ਦੀ ਕਾਰ ਹੈਗੀ, ਕੋਈ ਲੱਗੀ ਵੱਜੀ ਨਹੀਂ, ਪੂਰੀ ਆਪਣੀ ਜ਼ਿੰਮੇਵਾਰੀ ਨਾਲ ਆਪਾਂ ਤੁਹਾਨੂੰ ਕਾਰ ਦੇਵਾਂਗੇ। ਸਾਰਿਆਂ ਨੂੰ ਪਹਿਲਾਂ ਆਪਾਂ ਤੁਹਾਨੂੰ ਇੰਜਨ ਦਾ ਰਿਵਿਊ ਆਪਾਂ ਦੋਸਤੋ ਚੈੱਕ ਕਰਵਾਉਣੇ ਹੈਗੇ। ਹਾਂਜੀ ਦੋਸਤੋ, ਗੱਲ ਕਰ ਲਈ ਆਪਾਂ ਇੰਜਨ ਬਾਰੇ। ਸਾਰਿਆਂ ਨੂੰ ਪਹਿਲਾਂ ਤੁਹਾਨੂੰ ਆਪਾਂ ਫਰੰਟ ਫੱਟੀ ਚੈੱਕ ਕਰਵਾਉਣਾ ਹੈਗੇ। ਕਿਸੇ ਨਟ ਦੇ ਉੱਤੇ ਦੋਸਤੋ ਚਾਬੀ ਤੱਕ ਨਹੀਂ ਲੱਗੀ ਹੈਗੀ, ਚੈੱਕ ਕਰ ਸਕਦੇ ਹੋ ਤੁਸੀਂ। ਕੁੰਡੇ ਕਾਂਡੇ ਇਦਾਂ ਚਮਕਦੇ ਨੇ ਜਿੱਦਾਂ ਨਵੀਂ ਕਾਰ। ਜਿੱਦਾਂ ਕਿ ਆਪਾਂ ਤੁਹਾਨੂੰ 17 18 ਮਾਡਲ, 20 ਮਾਡਲ ਵੀ ਕਾਰਾਂ ਦਿਖਾਈਆਂ ਨੇਗੀਆਂ। ਮੈਂ ਕਹਿੰਦਾ ਵੀ 20 ਮਾਡਲ, 21 ਮਾਡਲ ਕਾਰ ਨੂੰ ਬਰੋਬਰ ਖੜਾ ਲਿਓ, ਬਿਲਕੁਲ ਨਵੀਂ ਕਾਰ ਦੇ ਬਰਾਬਰ ਆ ਗਈ ਕਾਰ। ਇੰਨੀ ਸੰਭਾਲ ਦੇ ਵਿੱਚ ਕਾਰ ਰੱਖੀ ਹੋਈ ਹੈਗੀ। ਗੱਡੀ ਦਾ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਕਿਹੋ ਜਿਹੀ ਚਾਲ ਚਲਾਵੇ ਦੀ ਕਾਰ ਹੋਵੇਗੀ। ਹਜੇ ਤੱਕ ਕੋਈ ਸਟਿੱਕਰ ਤੱਕ ਨਹੀਂ ਲਿਆ ਹੈਗਾ। ਜਿਹੜੇ ਨਟ ਪੇਚ ਨੇ ਇੰਜਨ ਦੇ, ਉਹ ਵੀ ਹਜੇ ਤੱਕ ਚਾਂਦੀ ਵਾਂਗੂ ਚਮਕੀ ਜਾਂਦੇ ਨੇਗੇ। ਗੱਲ ਕਰ ਲਈਏ ਆਪਾਂ ਜਿੱਦਾਂ ਕਿ ਸਲੈਂਸਰ ਪੱਤੀ ਹੁੰਦੀ ਹੈਗੀ, ਉਹ ਵੀ ਸਟੀਲ ਵਾਂਗੂ ਚਮਕ ਰਹੀ ਹੈਗੀ ਦੋਸਤੋ। ਜਿੱਦਾਂ ਕਿ ਚਾਂਦੀ ਦੀ ਬਣਾਈ ਹੁੰਦੀ ਹੈ ਨਾ, ਚਾਂਦੀ ਵਾਂਗੂ ਚਮਕ ਰਹੀ ਹੈਗੀ। ਆਹ ਦੇਖ ਸਕਦੇ ਹੋਗੇ ਸਾਰੇ ਪਾਸੇ, ਕਿਸੇ ਪਾਸੇ ਕੋਈ ਸਟਿੱਕਰ ਤੱਕ ਨਹੀਂ ਲਿਆ ਹੈਗਾ। ਗੱਲ ਕਰੀਏ ਐਪਰਨ ਦੀ, ਐਪਰਨ ਤੁਸੀਂ ਚੈੱਕ ਕਰ ਸਕਦੇ ਹੋ ਕਾਰ ਦੇ, ਬਿਲਕੁਲ ਸੀਲਡ ਕਾਰ ਹੈਗੀ, ਜਿਹਨੂੰ ਆਪਾਂ ਸੀਲਡ ਕਾਰ ਕਹਿ ਦਿੰਦੇ ਆ। ਬਾਕੀ ਗੱਲ ਕਰੀਏ ਜੀ ਆਪਾਂ ਇਧਰਲੇ ਪਾਸੇ ਵੀ ਤੁਹਾਨੂੰ ਐਪਰਨ ਦਿਖਾ ਦਿੰਦੇ ਹਾਂ ਕਿ ਤੇ ਨਵੀਂ ਅਮਰੌਨ ਦੀ ਬੈਟਰੀ ਹੈ ਗੱਡੀ ਦੇ ਵਿੱਚ। ਇਧਰੋਂ ਵੀ ਐਪਰਨ ਚੈੱਕ ਕਰ ਲਓ ਤੇ ਦੂਜੇ ਪਾਸੇ ਬੋਨਟ ਦੇ ਨਟ ਵੀ ਚੈੱਕ ਕਰ ਸਕਦੇ ਹੋ ਤੇ ਸਾਰੀ ਸੀਲ ਵੀ ਚੈੱਕ ਕਰ ਸਕਦੇ ਹੋਗੇ। ਕਿਸੇ ਪਾਸੇ ਕੋਈ ਸੀਲ ਵਗੈਰਾ ਨਹੀਂ ਬਣੀ ਹੈਗੀ ਦੋਸਤੋ। ਇਧਰੋਂ ਵੀ ਤੁਹਾਨੂੰ ਆਪਾਂ ਨਟ ਚੈੱਕ ਕਰਵਾ ਦਿੰਦੇ ਹਾਂ, ਕਿਸੇ ਨਟ ਦੇ ਉੱਤੇ ਚਾਬੀ ਨਹੀਂ ਲੱਗੀ। ਕਈ ਵਾਰੀ ਵੀਰ ਮੇਰੇ ਦੂਰੋਂ ਆਉਂਦੇ ਨੇਗੇ, ਕਿਸੇ ਵੀ ਤਰ੍ਹਾਂ ਦਾ ਕੁਤਾਹੀ ਨਹੀਂ ਅਸੀਂ ਵਰਤਦੇ ਹੈਗੇ। ਤੁਹਾਨੂੰ ਗੱਡੀ ਦਿਖਾਉਣ ਦੇ ਵਿੱਚ ਕੱਲੀ ਕੱਲੀ ਚੀਜ਼ ਬਰੀਕੀ ਦੇ ਨਾਲ ਤੁਹਾਨੂੰ ਆਪਾਂ ਚੈੱਕ ਕਰਵਾਵਾਂਗੇ। ਹਜੇ ਤੱਕ ਸਟਿੱਕਰ ਤੱਕ ਗੱਡੀ ਦੇ ਵਿੱਚ ਲੱਗੇ ਪਏ ਨੇਗੇ। ਆ ਤੁਸੀਂ ਦੇਖ ਸਕਦੇ ਹੋਗੇ। ਆਪਾਂ ਹਰ ਕੱਲੀ ਕੱਲੀ ਚੀਜ਼ ਦੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਦੋਸਤੋ। ਦੇਖ ਸਕਦੇ ਹੋਗੇ ਇੰਜਨ ਦੀ ਕੰਡੀਸ਼ਨ। ਮੈਂ ਕਹਿੰਦਾ ਵੀ ਨਵੀਂ ਕਾਰ ਨੂੰ ਬਰੋਬਰ ਖੜਾ ਲਿਓ ਤੁਸੀਂ, ਕਾਰ ਦਾ ਰਿਵਿਊ ਤੁਸੀਂ ਚੈੱਕ ਕਰ ਸਕਦੇ ਹੋਗੇ। ਬਿਲਕੁਲ ਜਿੱਦਾਂ ਕਿ 22 23 ਮਾਡਲ ਕਾਰ ਹੁੰਦੀ ਹੈ ਨਾ, ਉਦਾਂ ਦੀ ਕਾਰ ਪਈ ਹੈਗੀ। 2016 ਮਾਡਲ ਦੀ ਕਾਰ ਹੈਗੀ, ਫਸਟ ਓਨਰ ਦੀ ਕਾਰ ਹੈਗੀ।
ਬਹੁਤ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਆਪਾਂ ਕਾਰ ਦੇਵਾਂਗੇ। ਆਜੋ ਆਪਾਂ ਹੁਣ ਤੁਹਾਨੂੰ ਗੱਡੀ ਦਾ ਰਿਵਿਊ ਵੀ ਇੱਕ ਵਾਰੀ ਦੁਬਾਰਾ ਤੋਂ ਚੈੱਕ ਕਰਵਾ ਦਿੰਦੇ ਹੈਗੇ। ਪ੍ਰੋਜੈਕਟਰ ਲੈਂਪਾਂ ਦੇ ਵਿੱਚ ਇਹ ਕਾਰ ਆ ਜਾਂਦੀ ਹੈਗੀ। ਦੇਖ ਸਕਦੇ ਹੋ ਤੁਸੀਂ, ਲਾਈਟਾਂ ਦੀ ਬਹੁਤ ਸ਼ਾਈਨਿੰਗ ਹੈਗੀ। ਬਾਕੀ ਗੱਡੀ ਦੇ ਵਿੱਚ ਸ਼ਾਈਨਿੰਗ ਕਲਰ ਇੰਨਾ ਪਿਆਰਾ ਨਾ, ਸ਼ਾਈਨਿੰਗ ਹੀ ਕਲਰ ਕਾਰ ਦੇ ਵਿੱਚ ਇੰਨੀ ਹੈਗੀ, ਮੈਂ ਕਹਿਣਾ ਵੀ ਚਾਹੇ ਮੂੰਹ ਦੇਖ ਲਈਏ ਆਪਾਂ, ਸ਼ੀਸ਼ੇ ਵਾਂਗੂ ਚਮਕਦੀ ਹੈਗੀ ਕਾਰ। ਸਾਰੀ ਕਾਰ ਦਾ ਆਪਾਂ ਬੈਕਗ੍ਰਾਉਂਡ ਦਿਖਾ ਦਿੰਦੇ ਹੈਗੇ। ਪ੍ਰੋਜੈਕਟਰ ਲੈਂਪਾਂ ਦੇ ਵਿੱਚ ਇਹ ਕਾਰ ਆ ਜਾਂਦੀ ਹੈਗੀ। VDI ਵਾਲਾ ਵੇਰੀਐਂਟ ਆ ਕਾਰ ਦਾ। ਬਾਕੀ ਨਵੇਂ ਵਰਜਨ ਦੀ ਕਾਰ ਹੈਗੀ ਇਹ। ਦੇਖ ਸਕਦੇ ਹੋ ਕਲਰ ਬਹੁਤ ਪਿਆਰਾ ਕਲਰ ਹੈਗਾ। ਜੇਕਰ ਆਪਾਂ ਬੈਕ ਤੋਂ ਗੱਲ ਕਰੀਏ, ਬੈਕ ਤੋਂ ਵੀ ਆਪਾਂ ਦਿਖਾ ਦਿੰਦੇ ਹਾਂ, ਬਹੁਤ ਲਗਜ਼ਰੀ ਕਾਰ ਹੈਗੀ। ਬੈਕ ਤੋਂ ਵੀ ਦੋਸਤੋ ਚੈੱਕ ਕਰ ਸਕਦੇ ਹੋ ਤੁਸੀਂ, ਕਿਸੇ ਪਾਸੇ ਸਕ੍ਰੈਚ ਤੱਕ ਨਹੀਂ ਹੈਗਾ ਕਾਰ ਦੇ। ਇਧਰੋਂ ਵੀ ਆਪਾਂ ਚੈੱਕ ਕਰਾ ਦਿੰਦੇ ਹੈਗੇ। Ceaiz ਕਾਰ ਹੈਗੀ, ਕਿਸੇ ਪਾਸੇ ਸਕ੍ਰੈਚ ਤੱਕ ਨਹੀਂ ਹੈਗਾ। ਜੇਕਰ ਮਾੜਾ ਮੋਟਾ ਹੈਗਾ ਤਾਂ ਹੈਗਾ ਦੋਸਤੋ, ਕੋਈ ਵੀ ਪਾਰਟ ਰੀਪੇਂਟ ਨਹੀਂ ਹੈਗਾ ਗੱਡੀ ਦੇ ਵਿੱਚ। ਜੇਕਰ ਗੱਲ ਕਰੀਏ ਆਪਾਂ ਵਿੱਚੋਂ ਇੰਟੀਰੀਅਰ ਦੀ, ਤਾਂ ਆਪਾਂ ਇੰਟੀਰੀਅਰ ਵੀ ਤੁਹਾਨੂੰ ਆਪਾਂ ਚੈੱਕ ਕਰਵਾ ਦਿੰਦੇ ਹੈਗੇ। ਚੈੱਕ ਕਰ ਸਕਦੇ ਹੋ ਤੁਸੀਂ ਇੰਟੀਰੀਅਰ। ਦੇਖੋ ਜੀ, ਕੱਲੀ ਕੱਲੀ ਚੀਜ਼ ਤੁਸੀਂ ਚੈੱਕ ਕਰ ਸਕਦੇ ਹੋ ਕਾਰ ਦੀ। ਡੈਸ਼ਬੋਰਡ ਚੈੱਕ ਕਰ ਸਕਦੇ ਹੋ, ਕਿਸੇ ਪਾਸੇ ਕੋਈ ਘਸਾਵਟ ਨਹੀਂ ਹੈਗੀ ਕਾਰ ਦੇ। ਜੇਕਰ ਸਟੀਰੀਓ ਸਿਸਟਮ ਦੀ ਗੱਲ ਕਰੀਏ ਤਾਂ ਕੰਪਨੀ ਫਿਟਡ ਸਟੀਰੀਓ ਸਿਸਟਮ ਆ ਜਾਂਦਾ ਹੈਗਾ। ਗੱਲ ਕਰੀਏ ਆਪਾਂ ਸੀਟ ਕਵਰਾਂ ਦੀ, ਨਵੇਂ ਸੀਟ ਕਵਰ ਨੇਗੇ ਤੇ ਬੈਕ ਤੋਂ ਵੀ ਚੈੱਕ ਕਰ ਸਕਦੇ ਹੋ, ਨਵੀਂ ਕਾਰ ਹੈਗੀ। ਦੋਸਤੋ, ਕੁੰਡੇ ਕਬਜ਼ਿਆਂ ਦੀ ਗੱਲ ਕਰ ਲਈਏ, ਕਿਸੇ ਪਾਸੇ ਕੋਈ ਖੁੱਲ੍ਹ ਖੁਲਾਵਟ ਨਹੀਂ ਹੈਗੀ। ਬ੍ਰੈਂਡ ਨਿਊ ਕਾਰ ਹੈਗੀ, ਨਵੀਂ ਕਾਰ ਹੈ, ਜਿਹਨੂੰ ਆਪਾਂ ਨਵੀਂ ਕਾਰ ਕਹਿ ਦਿੰਦੇ ਹੈਗੇ। ਬਾਕੀ ਸਵਿੱਚ ਵਗੈਰਾ ਤੇ ਤੁਸੀਂ ਦੇਖ ਸਕਦੇ ਹੋ, ਕੋਈ ਘਸਾਵਟ ਤੱਕ ਨਹੀਂ ਹੈਗੀ। ਬਿਲਕੁਲ ਨਵੀਂ ਨਕੋਰ ਕਾਰ ਹੈਗੀ, ਬਿਲਕੁਲ ਬ੍ਰੈਂਡ ਨਿਊ ਕਾਰ ਹੈਗੀ। ਸਾਰੇ ਸ਼ੀਸ਼ੇ ਨਾਲ ਦੇ ਨੇ, ਉਹ ਵੀ ਤੁਹਾਨੂੰ ਆਪਾਂ ਚੈੱਕ ਕਰਵਾਵਾਂਗੇ।
ਤੁਸੀਂ
ਦੇਖੋ ਦੋਸਤੋ, ਰੀਡਿੰਗ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, 1,08,000 ਤੇ 10 ਕਿਲੋਮੀਟਰ ਗੱਡੀ ਹੁਣ ਤੱਕ ਚੱਲ ਚੁੱਕੀ ਹੈਗੀ। ਜੇਕਰ ਗੱਲ ਕਰੀਏ ਆਪਾਂ ਸਟੀਰੀਓ ਸਿਸਟਮ ਦੀ, ਤਾਂ ਕੰਪਨੀ ਫਿਟਡ ਹੀ ਆ ਜਾਂਦਾ ਹੈਗਾ। ਡਬਲ ਏਅਰ ਬੈਗ ਦੇ ਵਿੱਚ ਇਹ ਕਾਰ ਆ ਜਾਂਦੀ ਹੈਗੀ। ਬਹੁਤ ਨੀਟ ਐਂਡ ਕਲੀਨ ਇੰਟੀਰੀਅਰ ਆ ਕਾਰ ਦਾ, ਬਹੁਤ ਹੀ ਸਾਫ਼। ਤੇ ਰੇਟ ਤੁਹਾਨੂੰ ਇਹੋ ਜਿਹਾ ਦੇਣ ਜਾ ਰਹੇ ਹਾਂਗੇ ਆਪਾਂ, ਤੇ ਰੇਟ ਸੁਣ ਕੇ ਹੈਰਾਨ ਹੋ ਜਾਓਗੇ ਦੋਸਤੋ ਤੁਸੀਂ। ਇਹਦੇ ਵਿੱਚ ਬਹੁਤ ਹੀ ਜ਼ਿਆਦਾ ਫੰਕਸ਼ਨ ਆ ਜਾਂਦੇ ਨੇ। ਆ ਰੂਫ ਵਗੈਰਾ ਤੁਸੀਂ ਦੇਖ ਸਕਦੇ ਹੋਗੇ। ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਹੈਗੇ ਤੇ ਸ਼ੀਸ਼ੇ ਵੀ ਆਪਾਂ ਤੁਹਾਨੂੰ ਚੈੱਕ ਕਰਵਾਵਾਂਗੇ ਇੱਧਰੋਂ। ਜੇਕਰ ਗੱਲ ਕਰੀਏ ਆਪਾਂ ਚਾਰਜਿੰਗ ਪੁਆਇੰਟ ਦੀ, ਇੱਧਰ ਡਬਲ ਟੱਚ ਚਾਰਜਿੰਗ ਪੁਆਇੰਟ ਆ ਜਾਂਦਾ ਹੈਗਾ। ਬਹੁਤ ਵਧੀਆ ਇੱਥੇ ਸਿਸਟਮ ਦਿੱਤਾ ਹੋਇਆ ਹੈਗਾ, ਜਿੱਦਾਂ ਕਿ ਇਹਨੂੰ ਪ੍ਰੈਸ ਕਰਦੇ ਹਾਂ ਆਪਾਂ, ਇਹ ਖੁੱਲ੍ਹ ਜਾਂਦਾ ਹੈਗਾ। ਬਹੁਤ ਵਧੀਆ ਸਿਸਟਮ ਹੈਗਾ, ਜਿੱਦਾਂ ਗਲਾਸ ਵਗੈਰਾ ਧਰਨਾ ਹੈਗਾ ਇੱਥੇ ਆਪਾਂ ਨੇ ਤੇ ਪ੍ਰੈਸ ਕਰਦੇ ਆਪਾਂ, ਬੰਦ ਹੋ ਜਾਂਦਾ ਹੈਗਾ। ਗੇਅਰ ਨੋਬ ਚੈੱਕ ਕਰ ਸਕਦੇ ਹੋ, ਕਿਸੇ ਪਾਸੇ ਕੋਈ ਘਸਾਵਟ ਨਹੀਂ ਹੈਗੀ, ਬਿਲਕੁਲ ਸਾਫ ਸੁਥਰੀ ਕਾਰ ਹੈਗੀ। ਤੇ ਬੈਕ ਦੇ ਉੱਤੇ ਵੀ ਏਸੀ ਵੈਂਟ ਆ ਜਾਂਦੇ ਨੇਗੇ। ਬੈਕ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਡਬਲ ਏਸੀ ਵੈਂਟ ਆ ਜਾਂਦਾ ਜੀ ਬੈਕ ਦੇ ਉੱਤੇ ਵੀ, ਤੇ ਇਹ ਡਬਲ ਚਾਰਜਿੰਗ ਪੁਆਇੰਟ ਇੱਧਰ ਵੀ ਆ ਜਾਂਦਾ। ਇੱਕ ਚਾਰਜਿੰਗ ਪੁਆਇੰਟ ਬੈਕ ਦੇ ਉੱਤੇ ਦਿੱਤਾ ਹੋਇਆ ਹੈਗਾ ਤੇ ਆਰਮ ਰੈਸਟ ਕੰਪਨੀ ਫਿਟਡ ਹੀ ਇਹਦੇ ਵਿੱਚ ਗੱਡੀ ਦੇ ਵਿੱਚ ਆਉਂਦਾ ਹੈਗਾ। ਬਹੁਤ ਸ਼ਾਨਦਾਰ ਸੀਟ ਕਵਰ ਨੇ ਤੇ ਮੈਟ ਵੀ ਕੰਪਨੀ ਵਾਲੇ ਨੇਗੇ ਹਜੇ ਤੱਕ। ਬਿਲਕੁਲ ਸਾਫ ਸੁਥਰੀ ਕਾਰ ਹੈਗੀ। ਜਿੱਦਾਂ ਆਪਾਂ ਤੁਹਾਨੂੰ ਇਧਰੋਂ ਕੁੰਡੇ ਕਾਂਡੇ ਦਿਖਾ ਦਈਏ ਨਾ, ਹੈਰਾਨ ਰਹਿ ਜਾਓਗੇ ਦੋਸਤੋ ਦੇਖ ਕੇ ਕਾਰ ਵੀ ਇੰਨੀ ਸਾਫ਼ ਕਾਰ, ਕਿਉਂਕਿ ਇਹ ਕੰਪਨੀ ਦੇ ਕੋਲੇ ਚੱਲੀ ਹੋਈ ਕਾਰ ਹੈਗੀ। ਬਹੁਤ ਸ਼ਾਨਦਾਰ ਡੈਮੋ ਕਾਰ ਹੈਗੀ।
ਗੱਲ ਕਰ ਲਈਏ ਆਪਾਂ ਸ਼ੀਸ਼ਿਆਂ ਦੀ, ਫਰੰਟ ਤੋਂ ਲੈ ਕੇ ਸਾਰੀ ਕਾਰ ਸੀਲਡ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੈ ਦੋਸਤੋ। ਜਿਹੜੇ ਇਹ ਸਟਿੱਕਰ ਏਜੰਸੀ ਦੇ ਵਿੱਚੋਂ ਪਹਿਲਾਂ ਲੱਗ ਕੇ ਆਉਂਦੇ ਸੀ ਨਾ, ਉਹ ਹਜੇ ਤੱਕ ਮਰੂਤੀ ਸੁਜ਼ੂਕੀ ਦਾ ਹਜੇ ਤੱਕ ਸਟਿੱਕਰ ਲੱਗਿਆ ਹੋਇਆ ਹੈਗਾ। ਸਾਰਿਆਂ ਦੇ ਉੱਤੇ ਕੋਡ ਪਾਏ ਹੋਏ ਨੇ, ਇਹੀ ਕੋਡ ਦੇ ਸਾਰੇ ਸ਼ੀਸ਼ਿਆਂ ਦੇ ਉੱਤੇ ਤੁਹਾਨੂੰ ਮਾਰਕਰ ਮਿਲਣਗੇ। ਆ ਤੁਸੀਂ ਦੇਖ ਸਕਦੇ ਹੋ, HR number ਦੀ ਕਾਰ ਹੈਗੀ ਤੇ ਸਾਰੇ ਮਾਰਕਰ ਤੁਹਾਨੂੰ ਆਪਾਂ ਸ਼ੀਸ਼ਿਆਂ ਤੋਂ ਦਿਖਾ ਦਿੰਨੇ ਹੈਗੇ। A to Z ਸਾਰੇ ਮਾਰਕੇ ਸਾਰੇ ਸ਼ੀਸ਼ਿਆਂ ਤੁਹਾਨੂੰ ਇੱਕੋ ਜਿਹੇ ਹੀ ਮਿਲਣਗੇ ਦੋਸਤੋ। ਬੈਕ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਕਿਸੇ ਵੀ ਤਰ੍ਹਾਂ ਦਾ ਕੋਈ ਸ਼ੀਸ਼ਾ ਤੁਹਾਨੂੰ ਚੇਂਜ ਨਹੀਂ ਮਿਲੂਗਾ। ਕਾਰ ਤੁਸੀਂ ਦੇਖ ਸਕਦੇ ਹੋ, ਲਿਸ਼ਕੋਰੇ ਮਾਰਦੀ ਹੈ, ਜਿੱਦਾਂ ਕਿ ਸ਼ੀਸ਼ੇ ਦੇ ਵਿੱਚੋਂ ਆਪਾਂ ਮੂੰਹ ਦੇਖਣਾ ਹੁੰਦਾ ਨਾ, ਐਦਾਂ ਦੀ ਚਮਕਦੀ ਹੈ ਕਾਰ। ਬਿਲਕੁਲ ਬ੍ਰੈਂਡ ਨਿਊ ਕਾਰ ਹੈਗੀ। ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਦੋਸਤੋ, ਜਿੱਦਾਂ ਕਿ ਆਪਾਂ ਤੁਹਾਨੂੰ ਆਪਣੇ ਪੇਜ ਦੇ ਉੱਤੇ ਸਮਝਾਉਣੇ ਹੁੰਦੇ ਆ ਕਿ ਜਦੋਂ ਵੀ ਕਾਰ ਤੁਸੀਂ ਖਰੀਦਣੀ ਹੈ, ਇਹ ਬੈਕ ਤੋਂ ਤੁਸੀਂ ਸੀਲ ਜ਼ਰੂਰ ਦੇਖਿਆ ਕਰੋ। ਜਿਵੇਂ ਸੱਪ ਦੀ ਜੀਭ ਵਰਗੀ ਇਹ ਸੀਲ ਪਈ ਹੈਗੀ, ਐਦਾਂ ਦੀਆਂ ਇਹ ਸੀਲਾਂ ਹੁੰਦੀਆਂ ਨੇ, ਇਹ ਓਰੀਜਨਲ ਸੀਲ ਦੀ ਨਿਸ਼ਾਨੀ ਹੁੰਦੀ ਹੈਗੀ। ਗੱਲ ਕਰ ਲਈਏ ਟਾਇਰਾਂ ਦੀ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਟਾਇਰ ਪਏ ਨੇ ਕਾਰ ਦੇ। ਕੋਈ ਟਾਇਰ ਨਹੀਂ ਪਵਾਉਣਾ, ਕੋਈ ਸਰਵਿਸ ਨਹੀਂ ਕਰਾਉਣੀ, ਕੁਛ ਨਹੀਂ ਦੋਸਤੋ, ਤੇਲ ਪਾਉਣਾ ਤੇ ਗੱਡੀ ਚਲਾਉਣੀ ਹੈਗੀ। ਆਜੋ ਦੂਜੀ ਸਾਈਡ ਤੇ, ਆਪਾਂ ਇਧਰੋਂ ਵੀ ਤੁਹਾਨੂੰ ਸ਼ੀਸ਼ੇ ਚੈੱਕ ਕਰਵਾ ਦਿੰਦੇ ਹੈਗੇ। ਚੈੱਕ ਕਰ ਸਕਦੇ ਹੋਗੇ ਮਾਰ ਕੇ, ਕੱਲੇ ਕੱਲੇ ਸ਼ੀਸ਼ੇ ਤੇ ਆਪਾਂ ਤੁਹਾਨੂੰ ਮਾਰਕਰ ਚੈੱਕ ਕਰਵਾਵਾਂਗੇ। ਡਰਾਈਵਰ ਸਾਈਡ ਤੇ ਵੀ ਤੁਸੀਂ ਦੇਖ ਸਕਦੇ ਹੋ, ਹਜੇ ਤੱਕ ਕੋਈ ਸ਼ੀਸ਼ਾ ਚੇਂਜ ਨਹੀਂਗਾ ਕਾਰ ਦਾ, ਸਾਰੇ ਸ਼ੀਸ਼ੇ ਨਾਲ ਦੇ ਨੇ। ਜੇਕਰ ਸਾਈਡਾਂ ਵਾਲੇ ਸ਼ੀਸ਼ਿਆਂ ਦੀ ਗੱਲ ਕਰੀਏ, ਆਟੋ ਫੋਲਡੇਬਲ ਨੇਗੇ, ਇਹ ਵੀ ਅੰਦਰੋਂ ਫੋਲਡ ਹੁੰਦੇ ਨੇਗੇ। ਇਹ ਬਟਨ ਦਿੱਤਾ ਹੋਇਆ ਦੋਸਤੋ, ਕਿਸੇ ਬਟਨ ਦੇ ਉੱਤੇ ਘਸਾਵਟ ਤੱਕ ਨਹੀਂ ਹੈਗੀ, ਬਿਲਕੁਲ ਸਾਫ਼ ਸੁਥਰੀ ਕਾਰ ਹੈਗੀ। ਜੇਕਰ ਗੱਲ ਕਰੀਏ ਆਪਾਂ ਕੁੰਡਿਆਂ ਦੀ, ਇਧਰੋਂ ਬਿਲਕੁਲ ਸਟੀਲ ਵਾਂਗੂ ਚਮਕ ਰਹੇ ਨੇ, ਕਿਸੇ ਪਾਸੇ ਕੋਈ ਐਦਾਂ ਨਹੀਂ ਹੈਗਾ ਕੋਈ ਖੁੱਲ੍ਹ ਖੁਲਾਵਟ ਹੋਊਗੀ, ਕਿਸੇ ਨਟ ਦੇ ਉੱਤੇ ਚਾਬੀ ਤੱਕ ਨਹੀਂ ਲੱਗੀ ਹੈਗੀ। ਇਹ ਚੀਜ਼ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੋਊਗੀ। ਫਰੰਟ ਵਾਲੇ ਮੈਟ ਵੀ ਹਜੇ ਤੱਕ ਨਾਲ ਦੇ ਹੀ ਪਏ ਨੇ ਕਾਰ ਦੇ। ਜਿਹੜੇ ਕੰਪਨੀ ਦੇ ਵਿੱਚੋਂ ਮੈਟ ਆਉਂਦੇ ਨੇ ਦੋਸਤੋ, ਉਹੀ ਮੈਟ ਨੇਗੇ। ਜਿੱਦਾਂ ਕਿ ਨਵੀਆਂ ਹੁਣ ਆਹ ਬਰੀਜਾ ਕਾਰ ਦੇ ਵਿੱਚ ਇਹ ਆਉਂਦੀ ਹੈ ਨਾ ਲਾਈਟਿੰਗ ਕੀ ਦੇ ਉੱਤੇ, ਇਹ ਵੀ ਇਹਦੇ ਵਿੱਚ ਫੰਕਸ਼ਨ ਹੈਗਾ, ਇਹਦੇ ਲਾਈਟਿੰਗ ਵੀ ਇਹ ਆਉਂਦੀ ਹੈ। ਡਬਲ ਇਹ ਸਪੀਕਰਿੰਗ ਆ ਜਾਂਦਾ ਹੈਗਾ। ਜੇਕਰ ਦੇਖੀਏ ਆਪਾਂ ਸਟੀਰੀਓ ਸਿਸਟਮ ਦਾ, ਇਹ ਵਿੰਡੋ ਦੇ ਵਿੱਚ ਵੀ ਸਪੀਕਰ ਆ ਜਾਂਦੇ ਨੇਗੇ ਦੋਸਤੋ। ਦੋਸਤੋ, ਆਪਾਂ ਸਾਰੀ ਕਾਰ ਦਾ ਰਿਵਿਊ ਤੁਹਾਨੂੰ ਆਪਾਂ ਚੈੱਕ ਕਰਵਾ ਚੁੱਕੇ ਆਂਗੇ। ਡਿੱਗੀ ਰਹਿ ਗਈ, ਡਿੱਗੀ ਦਾ ਰਿਵਿਊ ਵੀ ਆਪਾਂ ਚੈੱਕ ਕਰਵਾ ਦਿੰਦੇ ਆਂਗੇ। ਕਾਰ ਦੀ ਪ੍ਰੋਫਾਈਲ ਤੁਸੀਂ ਦੇਖ ਸਕਦੇ ਹੋਗੇ, ਬਿਲਕੁਲ ਸ਼ੀਸ਼ੇ ਵਾਂਗੂ ਚਮਕਦੀ ਹੈਗੀ ਕਾਰ। ਆਪਾਂ ਦੁਬਾਰਾ ਤੋਂ ਦੁਬਾਰਾ ਤੁਹਾਨੂੰ ਤਾਂ ਦਿਖਾ ਰਹੇ ਹਾਂਗੇ, ਕਈ ਵਾਰੀ ਵੀਰ ਦੂਰੋਂ ਆਉਂਦੇ ਨੇਗੇ, ਵੀ ਕਿਸੇ ਵੀ ਤਰ੍ਹਾਂ ਦਾ ਡਾਊਟ ਨਾ ਰਹੇ, ਕਿਸੇ ਤਰ੍ਹਾਂ ਦੀ ਕੋਈ ਕੁਤਾਹੀ ਨਾ ਰਹੇ ਦਿਖਾਉਣ ਦੇ ਵਿੱਚ। ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦੁਬਾਰਾ ਦੁਬਾਰਾ ਮੈਂਸ਼ਨ ਕਰਵਾ ਰਹੇ ਹਾਂਗੇ। ਜਿੱਦਾਂ ਦੋਸਤੋ ਆਪਾਂ ਡਿੱਗੀ ਹੈਗੀ, ਡਿੱਗੀ ਦੇ ਵਿੱਚ ਬਟਨ ਨੂੰ ਪ੍ਰੈਸ ਕਰਾਂਗੇ, ਇੱਥੋਂ ਪ੍ਰੈਸ ਕਰਾਂਗੇ ਤੇ ਡਿੱਗੀ ਖੁੱਲ੍ਹ ਜਾਏਗੀ। ਇਹ ਆਹ ਖੁੱਲ੍ਹ ਗਈ ਜੀ, ਕਿਸੇ ਤਰ੍ਹਾਂ ਦੀ ਕੋਈ ਚਾਬੀ ਲਾਉਣ ਦੀ ਲੋੜ ਨਹੀਂ। ਦੇਖ ਸਕਦੇ ਹੋ ਡਿੱਗੀ ਦੀ ਕੰਡੀਸ਼ਨ ਬਿਲਕੁਲ ਬ੍ਰੈਂਡ ਨਿਊ, ਜਿੱਦਾਂ ਏਜੰਸੀ ਦੇ ਵਿੱਚੋਂ ਕਾਰ ਲੈਣੀ ਹੈ ਨਾ ਤੁਸੀਂ ਨੇ, ਉਹੋ ਜਿਹੀਆਂ ਕਾਰਾਂ ਆਪਾਂ SEWAK DSW page ਦੇ ਉੱਤੇ ਤੁਹਾਨੂੰ ਲੱਭ ਲੱਭ ਕੇ ਲੈ ਕੇ ਆਉਣੇ ਆ ਦੋਸਤੋ। ਮਿਹਨਤ ਬਹੁਤ ਕਰਦੇ ਆਂਗੇ ਤੁਹਾਡੇ ਵਾਸਤੇ ਦੋਸਤੋ।
ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੁਹਾਡੇ ਸਬਸਕ੍ਰਾਈਬ ਦੇ ਨਾਲ ਸਾਡਾ ਮਾਣ ਵੱਧ ਜਾਂਦਾ ਹੈਗਾ। ਤੇ ਬਾਕੀ ਤੁਸੀਂ ਸਾਰੀਆਂ ਸੀਲਾਂ ਵਗੈਰਾ ਬੈਕ ਤੋਂ ਵੀ ਚੈੱਕ ਕਰ ਸਕਦੇ ਹੋ ਦੋਸਤੋ। ਕਿਸੇ ਨਟ ਦੇ ਉੱਤੇ ਚਾਬੀ ਹੋਵੇ ਤਾਂ ਆਪਾਂ ਦੇਣਦਾਰ ਹੋਵਾਂਗੇ। ਆ ਤੁਸੀਂ ਚੈੱਕ ਕਰ ਸਕਦੇ ਹੋਗੇ, ਇਧਰੋਂ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਲਾਈਟਾਂ ਲੂਟਾਂ ਸਭ ਕੁਝ ਨਾਲ ਦਾ ਹੈਗਾ, ਕੋਈ ਸੀਲ ਤੱਕ ਨਹੀਂ ਹਜੇ ਤੱਕ ਬਣੀ ਹੈਗੀ ਕਾਰ ਦੀ, ਓਰੀਜਨਲ ਸੀਲਾਂ ਨੇਗੀਆਂ। ਬਾਕੀ ਤੁਹਾਨੂੰ ਫਰੰਟ ਤੋਂ ਵੀ ਆਪਾਂ ਸਾਰੀ ਸੀਲ ਵਗੈਰਾ ਦਿਖਾਵਾਂਗੇ। ਜੇਕਰ ਗੱਲ ਕਰੀਏ ਆਪਾਂ, ਬਹੁਤ ਖੁੱਲੀ ਡੁੱਲੀ ਡਿੱਗੀ ਆ ਜਾਂਦੀ ਇਹਦੇ ਵਿੱਚ। ਹਜੇ ਤੱਕ ਜੇਕਰ ਦੇਖੀਏ ਆਪਾਂ ਜੈਕ ਵਗੈਰਾ ਤਾਂ ਹਜੇ ਤੱਕ ਖੁੱਲੇ ਹੀ ਤੱਕ ਨਹੀਂ ਗਏ। ਡਿੱਗੀ ਡੁੱਗੀ ਬਿਲਕੁਲ ਸਾਫ਼ ਪਈ ਹੈਗੀ। ਇਧਰੋਂ ਵੀ ਤੁਸੀਂ ਦੇਖ ਸਕਦੇ ਹੋਗੇ, ਸਭ ਕਿੱਟ ਵਗੈਰਾ ਸਭ ਕੁਝ ਵਿੱਚ ਹੈਗਾ ਇਹਦੇ। ਬਿਲਕੁਲ ਸ਼ਾਨਦਾਰ ਕਾਰ ਹੈਗੀ, ਜਿੱਧਰ ਮਰਜ਼ੀ ਲੈ ਜਾਓ ਦੋਸਤੋ ਟੂਰ ਵਗੈਰਾ ਤੇ, ਵਧੀਆ ਫੈਮਿਲੀ ਕਾਰ ਹੈਗੀ, ਬਿਲਕੁਲ ਨਵੀਂ ਨਕੋਰ ਕਾਰ ਹੈਗੀ। ਆ ਤੁਸੀਂ ਦੁਬਾਰਾ ਤੋਂ ਦੇਖ ਵੀ ਸਕਦੇ ਹੋ ਕਾਰ ਨੂੰ। ਜੇਕਰ ਆਪਾਂ ਸੀਲਾਂ ਦੀ ਗੱਲ ਕਰਦੇ ਸੀਗੇ ਨਾ ਤੁਹਾਨੂੰ ਆਪਾਂ, ਤੁਸੀਂ ਆਪਣੇ ਤੋਂ ਨਹੀਂ ਲੈਣੀ, ਕਿਸੇ ਤੋਂ ਵੀ ਗੱਡੀ ਲੈਣੀ ਹੈ ਦੋਸਤੋ, ਇਹ ਚੀਜ਼ਾਂ ਤੁਸੀਂ ਜ਼ਰੂਰ ਦੇਖਿਆ ਕਰੋ। ਜਿਹੜੀ ਇਹ ਰਬੜ ਹੁੰਦੀ ਹੈ ਨਾ, ਵਿੰਡੋ ਦੇ ਅੰਦਰਲੇ ਪਾਸੇ ਰਬੜ ਚੜੀ ਹੁੰਦੀ ਹੈਗੀ, ਜਿੱਦਾਂ ਕਿ ਇਹ ਵਿੰਡੋ ਆ ਗਈ, ਅੰਦਰਲੇ ਪਾਸੇ ਰਬੜ ਆ ਗਈ, ਜਿਹੜੀ ਬਾਡੀ ਸੈੱਲ ਦੇ ਉੱਤੇ ਰਬੜ ਚੜੀ ਹੁੰਦੀ ਹੈ ਨਾ, ਇਹ ਆ ਜਿਹੜੀ ਨਾ ਮਣਕੇ ਜੇ, ਇਹ ਨਿਸ਼ਾਨੀ ਹੁੰਦੀ ਹੈਗੀ ਦੋਸਤੋ ਓਰੀਜਨਲ ਦੀ। ਓਰੀਜਨਲ ਕਾਰ ਹੈਗੀ, ਕੋਈ ਐਕਸੀਡੈਂਟ ਨਹੀਂ ਹੈਗੀ, ਜੈਨੂਅਨ ਕਾਰ ਦੀਆਂ ਇਹ ਨਿਸ਼ਾਨੀਆਂ ਹੁੰਦੀਆਂ ਨੇਗੀਆਂ। ਕੱਲੀ ਕੱਲੀ ਚੀਜ਼ ਤੁਹਾਨੂੰ ਆਪਾਂ ਦਿਖਾ ਚੁੱਕੇ ਆਂਗੇ ਕਾਰ ਦੀ। ਬਾਕੀ ਆਪਾਂ ਡਿਟੇਲ ਦੇ ਦਿੰਨੇ ਹਾਂ ਕਾਰ ਬਾਰੇ। ਦੋਸਤੋ, ਗੱਲ ਕਰੀਏ 2016 ਮਾਡਲ ਫਸਟ ਓਨਰ ਦੀ ਕਾਰ ਹੈਗੀ। 1 ਰੁਪਈਏ ਦਾ ਗੱਡੀ ਦੇ ਵਿੱਚ ਖਰਚਾ ਨਹੀਂ, ਹਜੇ ਤੱਕ ਫੌਗ ਲੈਂਪ ਤੱਕ ਵੀ ਨਹੀਂ ਗੱਡੀ ਦੇ ਵਿੱਚ ਲੱਗੇ ਹੈਗੇ, ਕਿਉਂਕਿ ਬਹੁਤ ਜ਼ਿਆਦਾ ਕੋਈ ਛੇੜਛਾੜ ਨਹੀਂ ਹੋਈ ਹੈਗੀ। ਇੰਜਨ ਜਿੱਦਾਂ ਨਵਾਂ ਪਿਆ ਕਾਰ ਦਾ, ਉਦਾਂ ਦੀ ਕਾਰ ਨਵੀਂ ਪਈ ਹੈਗੀ। ਦੇਖ ਸਕਦੇ ਹੋ ਤੁਸੀਂ, ਪ੍ਰੋਜੈਕਟਰ ਲੈਂਪਾਂ ਦੀ ਕਾਰ ਹੈਗੀ, ਉਹ ਤੁਹਾਨੂੰ ਆਪਾਂ ਸਾਰਾ ਕੁਝ ਦਿਖਾ ਚੁੱਕੇ ਆਂਗੇ। 2016 ਮਾਡਲ ਦੀ ਕਾਰ ਹੈ ਤੇ ਰੇਟ ਬਹੁਤ ਜਾਇਜ਼ ਰਹਿਣ ਵਾਲਾ ਹੈਗਾ। NOC ਦੇ ਨਾਲ ਰੇਟ ਰਹੂਗਾ ਜੀ। 2016 ਮਾਡਲ ਕਾਰ ਹੈਗੀ, 3,95,000 ਰੁਪਏ ਰੇਟ ਦਾ ਰੇਟ ਰਹਿਣ ਵਾਲਾ ਹੈਗਾ, 3 ਲੱਖ 95। ਇਸ ਰੇਟ ਦੇ ਵਿੱਚ ਕੋਈ ਕਾਰ ਦੇ ਆਪਾਂ ਚੈਲੰਜ ਦੇ ਨਾਲ ਕਹਿੰਦੇ ਹੈਗੇ ਦੋਸਤੋ। SEWAK DSW page ਦੇ ਉੱਤੇ ਇਹੋ ਜਿਹੀਆਂ ਕਾਰਾਂ ਦੇਖਣ ਵਾਸਤੇ ਸਬਸਕ੍ਰਾਈਬ ਤੁਸੀਂ ਜ਼ਰੂਰ ਕਰ ਦਿਆ ਕਰੋ। ਅਸੀਂ ਵਾਰੀ-ਵਾਰੀ ਕਹਿੰਦੇ ਹੈਗੇ, ਇਹੋ ਜਿਹੀਆਂ ਨਵੀਆਂ ਕਾਰਾਂ ਦੇਖਣ ਵਾਸਤੇ SEWAK DSW page ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਬਾਕੀ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਹੈਗਾ, ਤੁਸੀਂ ਨੰਬਰ ਦੇ ਉੱਤੇ ਕਨੈਕਟ ਕਰ ਸਕਦੇ ਹੋ, ਜਦੋਂ ਮਰਜ਼ੀ ਤੁਸੀਂ ਕਾਰ ਬਾਰੇ ਜਾਣਕਾਰੀ ਲੈ ਸਕਦੇ ਹੋ ਦੋਸਤੋ। Thank you ਜੀ, ਧੰਨਵਾਦ ਜੀ।